ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਬਾਈ ਕੋਲੇ ਤਾਜ਼ੀਆਂ ਸੂਈਆਂ ਮੱਝਾਂ ਨੇ, ਇੱਕ ਆ ਗਈ ਬਾਈ ਕੋਲੇ ਅਫਸਰ ਝੋਟੀ ਤੇ ਇੱਕ ਗੱਭਣ ਚੈੱਕ ਪਾਸ ਬੱਸੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਸਾਰੇ ਪਸ਼ੂ ਇਹ ਬਾਈ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਹੈ ਜੀ ਵੀਰੇ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਆਪਣਾ ਹਰਪ੍ਰੀਤ ਸਿੰਘ ਆ ਤੇ ਇਹ ਆਪਣਾ ਜਿਹੜਾ ਹੈਗਾ ਘਰ ਛੰਨਾ ਵਾਲੇ ਰੋਡ ਤੇ, ਅਜਮੇਰ ਮਾਨਕੇ ਘਰਾਂ ਕੋਲ, ਠੀਕ ਹੈ ਜੀ।
ਠੀਕ ਹੈ ਬਾਈ, ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ ਬਾਈ?
ਜ਼ਿਲ੍ਹਾ ਵੀਰੇ ਆਪਾਂ ਨੂੰ ਪੈ ਜਾਂਦਾ ਗਾ Barnala ਤੇ ਹਾਂ, ਤਹਿਸੀਲ ਤਪਾ ਗਈ, ਪਿੰਡ ਭਦੌੜ ਜੀ।
ਤਹਿਸੀਲ ਤਪਾ ਹਨਾ? ਠੀਕ ਆ। ਨੇੜੇ ਪਿੰਡ ਆਪਾਂ ਨੂੰ ਖਾਸ ਸੰਨਾ ਹੀ ਰਹਿ ਜਾਂਦਾ ਹਨਾ, ਸੰਨਾ ਤੇ ਇਧਰੋਂ ਭਦੌੜ।
ਹਾਂ, ਛੰਨਾ ਰਹਿ ਜਾਂਦਾ ਗਾ ਜੀ ਤੇ ਭਦੌੜ, ਹਾਂਜੀ, ਮੱਜੂ ਕੇ ਇਹ ਪਿੰਡ ਨੇੜੇ ਰਹਿ ਜਾਂਦਾ।
ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦੇ ਬਾਈ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ ਵੀਰੇ ਆਪਣਾ 87077 36426।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂ ਕਰ ਦਈਏ।
ਹਾਂਜੀ, ਪਹਿਲੇ ਨੰਬਰ ਵਾਲੀ ਵੀਰੇ ਮੱਝ ਆ ਇਹ।
ਕਿਹੜਾ ਸੂਆ ਸੂਈ ਹੈ ਬਾਈ?
ਇਹ ਤੀਜਾ ਸੂਆ ਜੀ।
ਕਦੋਂ ਸੂਈ ਹੈ ਬਾਈ ਇਹ?
ਇਹ ਵੀਰੇ ਹੋ ਗਏ ਇਹਨੂੰ 15 ਕੁ ਦਿਨ ਸੂਈ ਨੂੰ ਹੋ ਗਏ ਆ ਤੇ ਦੁੱਧ ਇਹਦੇ ਥੱਲੇ ਇਸ ਟਾਈਮ ਜਿਹੜਾ ਹੈਗਾ ਗਾ 12-13 ਕਿਲੋ ਹੈਗਾ ਗਾ ਤੇ ਇਹ ਦੇ ਸਕਦੇ 15-16 ਦੇ ਅਰਾਊਂਡ ਹੈਗਾ ਜੀ।
ਠੀਕ ਆ। ਤੇ ਕਿੰਨਾ ਕੁ ਮਤਲਬ ਕਿ ਦੇ ਦਿੰਦੇ? ਠੀਕ ਆ, ਇੰਨਾ ਦੇ ਦਿੰਦੇ।
ਹਾਂ, ਇੰਨਾ ਆਰਾਮ ਨਾਲ ਦਊਗੀ ਜੇ ਕੋਈ ਸੇਵਾ ਕਰਨ ਵਾਲਾ ਬੰਦਾ ਹੈਗਾ ਜੀ ਵਧੀਆ।
ਤੇ ਚਵਾਈ ਚਵੂਈ ਕਿਵੇਂ ਲੱਗੀ? ਠੀਕ ਆ, ਚਵਾਈ ਚਵੂਈ ਕਿਵੇਂ ਲੱਗੀ ਆ ਬਾਈ?
ਚਵਾਈ ਬਹੁਤ ਵਧੀਆ ਜੀ, ਬੰਦਾ ਚੋ ਕੇ ਆਪ ਦੇਖ ਸਕਦਾ ਗਾ ਤੇ ਹਾਂਜੀ।
ਠੀਕ ਠੀਕ ਆ। ਚਵਾਈ ਬਾਈ ਕਹਿੰਦੇ ਇੱਕ ਨੰਬਰ ਆ। ਬੱਚਾ ਇਹਦੇ ਮਗਰ ਕੱਟੀ ਆ ਬਾਈ?
ਹਾਂਜੀ, ਕੱਟੀ ਹੈ ਜੀ ਬਾਈ।
ਬੱਚੇ ਆਪਾਂ ਚੈੱਕ ਕਰਾਣੇ ਬਾਈ, ਦੋਨਾਂ ਦੇ ਕੱਟੀਆਂ ਆ ਗਈਆਂ ਨਾ।
ਹਾਂਜੀ ਹਾਂਜੀ, ਦੋਨਾਂ ਦੀ ਕੱਟੀਆਂ ਜੀ।
ਬੱਚੇ ਮਗਰ ਬਾਈ ਆ ਗਏ ਕੱਟੀਆਂ, ਕੱਟੀਆਂ ਬਹੁਤ ਚੰਗੀਆਂ ਹਨਾ।
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਕੱਟੀਆਂ ਦਾ।
ਸਹੀ ਗੱਲ ਆ ਬਾਈ। ਬੱਚੇ ਆ ਗਏ ਮਗਰ ਬਾਈ ਕੱਟੀਆਂ ਦੋਵਾਂ ਦੀ।
ਹਾਂਜੀ,
ਤੇ ਬਾਈ ਊਂ ਚਵਾਈ ਇੱਕ ਨੰਬਰ ਆ।
ਚਵਾਈ ਪੂਰੀ ਇੱਕ ਨੰਬਰ ਆ, ਚੋ ਕੇ ਦੇਖ ਸਕਦਾ ਜੀ ਬੰਦਾ ਆਪ।
ਠੀਕ ਆ।
ਹਾਂਜੀ,
ਤੇ ਹੁਣ ਇਸ ਟਾਈਮ ਕਿੰਨਾ ਗਾ ਰੈਡੀ ਜਿਹੜਾ ਬਾਈ ਤੂੰ?
ਰੈਡੀ ਵੀਰੇ ਇਹਦਾ 12 ਤੋਂ 13।
ਠੀਕ ਆ।
ਹਾਂਜੀ,
ਥਣਾ ਦੀ ਬਾਈ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣਾ ਗਿਆ, ਹਵਾਨਾ ਬਹੁਤ ਸੋਹਣਾ ਗਿਆ ਕਰਮ ਵਾਲੀ ਦਾ। ਬਾਕੀ ਪਲੀ ਪੁਲੀ ਵੀ ਬਹੁਤ ਆ। ਤੋਰੇ ਬਾਪੂ ਖੋਲ ਕੇ ਮਾੜੀ ਜਿਹੀ ਇੱਧਰ ਨੂੰ ਤੋਰ ਦੋ।
ਮਾੜਾ ਤੋਰ ਲਿਓ।
ਕੱਦ ਬਾਈ ਬਹੁਤ ਚੰਗਾ, ਬਾਕੀ ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ ਗਈ।
ਹਾਂਜੀ, ਕੱਦ ਬਹੁਤ ਵਧੀਆ ਬਿਲਕੁਲ।
ਇਹ ਨਹੀਂ ਹੈਗਾ ਵੀ ਲਿੱਸੀ ਲਾਮੀ, ਸੂਆ ਤਾਂ ਮੰਨਿਆ ਹੀ ਨਹੀਂ ਬਾਈ ਹਨਾ।
ਹਾਂਜੀ, ਨਹੀਂ ਨਹੀਂ, ਮੰਨੇ ਨਹੀਂ ਬਿਲਕੁਲ।
ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ, ਆਪਣੀ ਪਸ਼ੂ ਮੰਨ ਕੇ ਚਲੋ ਬਾਈ ਇਹ ਸੇਲ ਕਰ ਰਿਹਾ ਹੈਗਾ। ਤੇ ਥਣਾ ਦਾ ਸਾਈਜ਼ ਬਹੁਤ ਚੰਗਾ ਆ ਗਿਆ। ਇੱਧਰ ਨਾ ਤੋਰ ਦੋ, ਥੋੜਾ ਡਰਦੀ ਜ਼ਰੂਰ ਆ ਬਾਈ।
ਹਾਂਜੀ ਹਾਂਜੀ,
ਬਾਕੀ ਤੋਰਾ ਤਾਰਾ ਬਾਈ, ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ।
ਕੱਟਰੂ ਕਰਕੇ ਕਰਦੇ ਥੋੜਾ ਜਿਹਾ,
ਜਿਹੜੀ ਲੇਵੇ ਦੀ ਫੀਟਿੰਗ ਆ, ਫੀਟਿੰਗ ਬੜੀ ਕਮਾਲ ਆ ਗਈ। ਥਣ ਵੀ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਗਾ। ਤੋਰ ਦੋ ਬਾਪੂ ਇੱਥੋਂ ਥੋੜਾ ਗਾਹਾਂ ਤੱਕ।
ਮਾੜਾ ਜਿਹਾ ਗਾਂਹ ਨੂੰ ਤੋਰ ਲਓ।
ਬਾਕੀ ਸਿੰਗਾਂ ਦੀ ਜੇ ਗੱਲ ਕਰੀਏ, ਸਿੰਗ ਵੀ ਨੇੜੇ ਮੋੜਿਆ, ਕੋਈ ਖੁੱਲਾ ਸਿੰਗ ਨਹੀਂ, ਬਹੁਤ ਸੋਹਣਾ ਸਿੰਗ ਆ ਗਾ।
ਤੇ ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਪਿਛਲੇ ਸੂਏ ਬਾਈ ਲਾਸਟ ਕਿੰਨਾ ਦਿੱਤਾ ਇਹਨੇ?
ਪਿਛਲੇ ਸੂਏ ਵੀਰੇ ਇਹ 16 ਤੱਕ ਵੀ ਗਈ ਹੈ ਲਾਸਟ।
ਠੀਕ ਹੈ ਬਾਈ।
ਹਾਂਜੀ।
ਤੇ ਮੁੱਲ ਬਾਈ ਫਿਰ ਕੀ ਰਹੂ ਇਹਦਾ?
ਮੁੱਲ ਵੀਰੇ ਇਹਦਾ ਆਪਾਂ ਵੈਸੇ ਆਪਾਂ ਚਲੋ ਕਰ ਲੈਂਦੇ ਹਾਂ ਮੁੱਲ ਤਾਂ, ਮੁੱਲ ਦਾ ਇਹਦਾ ਆਪਾਂ ਕਰ ਦਾਂਗੇ 1.90 ਦਾ ਜੀ।
1,90,000।
90,000 ਦਾ, ਹਾਂਜੀ।
ਠੀਕ ਆ। ਊਂ ਆਏ ਗਏ ਦਾ ਮਾਣ ਤਾਨ ਹੋ ਜੂ?
ਮਾਣ ਤਾਨ ਵੀਰੇ ਬਸ ਠੀਕ ਠਾਕ ਹੀ ਕਰਾਂਗੇ। ਹਾਂਜੀ, ਪੂਰਾ ਪੂਰਾ ਹੀ ਆ।
ਠੀਕ ਆ ਬਾਈ, ਮਾਣ ਤਾਨ ਬਾਈ ਕਹਿੰਦਾ ਪੂਰਾ ਮੰਨ ਕੇ ਚੱਲੋ ਵੀ ਥੋੜਾ ਘਣੀ ਹੋਊਗਾ, ਕਿਉਂਕਿ ਮੁੱਲ ਪਹਿਲਾਂ ਹੀ ਮੈਂ ਖਿੱਚ ਕੇ ਰੱਖ ਦਾਂਗਾ।
ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਬਾਈ ਇੱਕ ਨੰਬਰ ਆ ਗਿਆ, ਇੱਕੋ ਜਿਹਾ ਥਣ ਆ ਗਿਆ, ਬੱਚਾ ਵੀ ਕਰਮ ਵਾਲੀ ਮਗਰ ਕੱਟੀ ਆ ਗਈ। ਸਿੰਗਾਂ ਦੀ ਕੁਆਲਿਟੀ ਦੇਖੋ, ਜਮਾ ਨਾਲ ਮੁੜੇ ਪਏ ਆ ਬਾਈ, ਹਨਾ?
ਬਿਲਕੁਲ ਬਿਲਕੁਲ ਨਾਲ ਮਿਲਿਆ ਬਈ।
ਸਹੀ ਗੱਲ ਆ, ਜਮਾ ਨਾਲੋਂ ਮੁੜੇ ਪਏ ਆ। ਬਾਕੀ ਮੈਨੂੰ ਲੱਗਦਾ ਪੂਛ 'ਚ ਵੀ ਕੋਈ ਚਿੱਟਾ ਵਾਲ ਸ਼ਾਇਦ ਹੀ ਹੋਵੇ ਕੋਈ।
ਸ਼ਾਇਦ ਹੀ, ਸ਼ਾਇਦ ਹੀ, ਬਿਲਕੁਲ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ।
ਹਾਂਜੀ, ਇਹ 2 ਨੰਬਰ ਵਾਲੀ ਹੈ ਜੀ।
ਇਹ ਕਿਹੜਾ ਸੂਆ ਸੂਈ ਹੈ ਬਾਈ?
ਇਹ ਵੀ ਦੂਜਾ ਸੂਆ ਸੂਈ ਹੈ ਜੀ ਮੱਝ ਆਪਣੀ।
ਦੂਜਾ ਸੂਆ।
ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਤੇ ਇਹਨੂੰ ਵੀ ਵੀਰੇ ਨਾਲ ਹੀ ਸੂਈਆਂ ਦੋਵੇਂ, 15 ਕੁ ਦਿਨ ਹੀ ਇਹਨੂੰ ਹੋਇਆ, 15 16 ਦਿਨ ਹੀ ਬਸ।
ਠੀਕ ਆ, ਇਕੱਠੀਆਂ ਜਿਹੀਆਂ ਆ। ਤੇ ਬੱਚਾ ਇਹਦੇ ਮਗਰ ਵੀ ਕੱਟੀ।
ਹਾਂ ਹਾਂ, ਇਹਦੇ ਤੇ ਇਹਦੇ ਵੀ ਕੱਟੀ ਹੈ ਜੀ ਪਿੱਛੇ ਆਪਣੇ।
ਠੀਕ ਆ, ਬੱਚੇ ਬਾਈ ਤੁਹਾਨੂੰ ਦੋਵਾਂ ਮਗਰ ਹੀ ਕੱਟੀਆਂ ਮਿਲ ਜਾਣਗੀਆਂ।
ਤੇ ਕੱਟੀਆਂ ਮਿਲਣਗੀਆਂ, ਹਾਂਜੀ।
ਤੇ ਬਾਈ ਇਹਦੇ ਥੱਲੇ ਕਿੰਨਾ ਦੁੱਧ ਆ ਹੁਣ?
ਇਹਦਾ ਦੁੱਧ ਜੀ ਇਸ ਟਾਈਮ 12.5 13 ਦੇ ਅਰਾਊਂਡ ਹੈਗਾ ਗਾ।
ਕਿੰਨਾ ਕੁ ਕਰ ਜਾਂਦੀ ਹੈ ਬਾਈ?
ਇਹ ਵੀ ਵੀਰੇ 15 ਕੁ ਤੱਕ ਕਰੂਗੀ ਆਰਾਮ ਨਾਲ।
ਠੀਕ ਆ।
ਹਾਂ, ਪਿਛਲੇ ਸੂਏ ਕੀਤਾ ਵੀ ਇਹਨੇ।
ਬਾਕੀ ਬੇਲ ਬੂਲ ਬਹੁਤ ਆ ਹਨਾ ਇਹਦੀ?
ਹਾਂ ਪੂਰਾ ਜੀ, ਦੇਖੋ ਹਾਂ। ਪੂਰਾ ਲੰਮੇ ਪੂਰੀ ਹੈ ਜੀ।
ਲੰਮੀ ਲੰਮੀ ਬਾਈ ਚੈੱਕ ਕਰ ਸਕਦੇ ਹੋ। ਬਾਕੀ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂਜੀ।
ਥਣਾਂ ਦਾ ਸਾਈਜ਼ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ, ਬਹੁਤ ਚੰਗਾ ਸਾਈਜ਼ ਹੈਗਾ, ਇੱਕੋ ਜਿਹਾ ਥਣ ਆ ਗਿਆ। ਥੋੜਾ ਜਿਹਾ ਬਾਈ ਬੱਚਿਆਂ ਦਾ ਕਰਕੇ ਜ਼ਰੂਰ ਕਰਮ ਵਾਲੀਆਂ ਕਰਦੀਆਂ ਗੀਆਂ, ਕਿਉਂਕਿ ਤਾਜ਼ੀਆਂ ਸੂਈਆਂ ਥੋੜੇ ਥੋੜੇ ਦਿਨ ਹੀ ਹੋਇਆ ਸੂਈਆਂ ਨੂੰ, ਤਾਂ ਕਰਕੇ ਥੋੜਾ ਜਿਹਾ ਪਸ਼ੂ ਕਰ ਹੀ ਪੈਂਦਾ।
ਹੂੰ ਹੂੰ। ਮਾੜਾ ਇਹਨੂੰ ਕਰ ਲੈ।
ਬਾਕੀ ਥਣਾਂ ਦਾ ਸਾਈਜ਼ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਸਾਈਜ਼ ਆ। ਤੇ ਬਾਈ ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀਆਂ ਐਂਡ?
7 ਮਹੀਨੇ, 8 ਵੀ ਵਗ ਜਾਂਦੀ ਹੈਗੀ।
ਠੀਕ ਆ ਬਾਈ, 7 ਤੋਂ 8 ਮਹੀਨੇ ਮੰਨ ਕੇ ਚੱਲੋ ਵੀ ਦੁੱਧ ਦੇ ਦਿੰਦੀਆਂ।
ਹਾਂ, 8 ਤੱਕ ਵਗ ਜਾਂਦੀ। ਹਾਂ, ਵਗ ਜਾਂਦੀ।
ਬਾਕੀ ਲੇਵੇ ਬਾਈ ਦੋਨਾਂ ਦੀ ਬਹੁਤ ਚੰਗੇ ਆ ਗਏ, ਫੀਟਣੀ ਵਾਲੇ ਲੇਵੇ।
ਬਾਕੀ ਚਵਾਈਆਂ ਵੀਰੇ ਬਹੁਤ ਵਧੀਆ ਹੈਗੀਆਂ।
ਠੀਕ ਆ, ਚਵਾਈਆਂ ਬਾਈ ਕਹਿੰਦੇ ਇੱਕ ਨੰਬਰ ਆ ਗਈਆਂ ਬਾਈ।
ਹਾਂਜੀ।
ਮੋੜ ਲੈ ਬਾਪੂ, ਕੋਈ ਗੱਲ ਨੀ। ਲੈ ਬਾਈ ਥਣਾਂ ਦਾ ਜਿਹੜਾ ਸਾਈਜ਼ ਹੈ ਨਾ, ਬਹੁਤ ਕਮਾਲ ਦਾ ਸਾਈਜ਼ ਆ ਕਿ ਇੱਕੋ ਜਿਹਾ ਥਣ ਆ ਗਿਆ, ਬਹੁਤ ਸੋਹਣਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਆ ਗਿਆ। ਬੱਚਾ ਵੀ ਮਗਰ ਇਹਦੇ ਕੱਟੀ ਆ ਗਈ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ?
ਇਹਦਾ ਮੁੱਲ ਵੀਰੇ ਇਹਦਾ ਰਹੂਗਾ 1.80।
ਠੀਕ ਆ, 1 ਲੱਖ ਰੁਪਈਆ ਬਾਈ।
ਹਾਂਜੀ। 1,80,000 ਰੁਪਏ। 80,000 ਰੁਪਏ।
1,80,000। ਠੀਕ ਆ, ਇਹਦਾ ਮੁੱਲ ਬਾਈ ਰਹੂਗਾ 1,80,000। ਤੇ ਬਾਕੀ ਬਾਈ ਆਪਾਂ ਕੱਦ ਮਾੜਾ ਜਿਹਾ ਚੈੱਕ ਕਰਵਾ ਦਈਏ ਵੀ ਕਿੱਡਾ ਕੁ ਖੜੇ ਹੋ ਬਰੋਬਰ।
ਹਾਂ ਹਾਂ, ਸਹੀ ਹੈ ਜੀ।
ਕਈ ਵਾਰ ਹੁੰਦਾਗਾ ਵੀ ਕੱਦ ਛੋਟਾ ਨਾ ਹੋਵੇ ਹਨਾ।
ਕੱਦ ਤਾਂ ਬਸ ਮੇਰੇ ਜਿੰਨੇ ਆ, ਥੋੜਾ ਬਹੁਤ ਹੀ ਫਰਕ ਆ।
ਸਹੀ ਗੱਲ ਆ, ਥੋੜਾ ਬਹੁਤਾ ਫਰਕ ਹੀ ਆ ਬਾਈ ਦੇ, ਜਮਾ ਬਰੋਬਰ ਹੀ ਆਉਂਦੀ ਹੈਗੀ।
ਹਾਂਜੀ ਹਾਂਜੀ।
ਤੇ ਇੱਕ ਗੱਲ ਬਾਈ ਮੇਨ ਆ ਜਿਹੜੀ ਥਣਾਂ ਦੀ ਹੁੰਦੀ ਹੈ, ਥਣ ਜਮਾ ਮੈਂ ਕਹਿਣਾ ਵੀ ਇੱਕੋ ਜਿਹਾ ਦੋਨਾਂ ਦੇ ਹਨਾ।
ਇੱਕੋ ਹੀ ਆ, ਬਿਲਕੁਲ ਬਿਲਕੁਲ। ਬਾਕੀ ਚਵਾਈ ਬਹੁਤ ਵਧੀਆ ਵੀਰੇ, ਜਦੋਂ ਆਉਣਗੇ ਨਾ ਕੋਈ ਬਾਈ ਆਪਣਾ ਹਨਾ, ਚੋ ਕੇ ਦੇਖ ਸਕਦਾ ਜੀ।
ਬਹੁਤ ਚੰਗ। ਠੀਕ ਆ ਬਾਈ, ਮੰਨ ਕੇ ਚੱਲੋ ਵੀ ਬਾਈ ਕਹਿੰਦਾ ਆਪਦੀ ਤਸੱਲੀ ਕਰ ਸਕਦਾ ਜੇ ਕੋਈ ਵੀ ਵੀਰ ਆਉਂਦਾ ਕਿ ਨਹੀਂ ਬਾਈ, ਵੀ ਘਰੇ ਰੱਖਣ ਵਾਲੀਆਂ ਅਸਲ ਵਿੱਚ।
ਹਾਂ। ਹਾਂਜੀ ਹਾਂਜੀ। ਘਰੇ ਪੂਰੇ ਘਰੇ ਰੱਖਣ ਵਾਲੀ, ਬਿਲਕੁਲ ਬਿਲਕੁਲ।
ਇਹਦਾ ਸਾਈਜ਼ ਵੀ ਸਿੰਗਾਂ ਦਾ ਵੈਸੇ ਚੰਗਾ ਗਾ, ਥੋੜਾ ਜਿਹਾ ਮਤਲਬ ਕਿ ਖੁੱਲਾ ਮੁੜਿਆ ਵਾ ਇਹਦਾ, ਊਂ ਚੰਗਾ।
ਹਾਂਜੀ ਹਾਂਜੀ।
ਕੱਦ ਕਾਠੀ ਦੀ ਜੇ ਗੱਲ ਕਰੀਏ ਫੁੱਲ ਚੰਗੀ ਆ ਗਈ ਬਾਈ, ਚੜਾਈ ਚੜੂਈ ਵੀ ਫੁੱਲ ਆ।
ਹਾਂਜੀ
ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਹੀਂ ਕਰਿਆ। ਤੇ ਜੇ ਵੀਰੇ ਮੰਨ ਕੇ ਚੱਲੋ ਵੀ ਕੋਈ ਜੋੜਾ ਇਕੱਠਾ ਲੈਂਦਾ, ਉਹ ਜਿਹਾ ਹੋ ਜੂ।
ਹਾਂਜੀ। ਇਕੱਠਾ, ਹਾਂ, ਉਹ ਫਿਰ ਕਰ ਲਾਂਗੇ ਆਪਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ ਹੈ ਜੀ।
ਠੀਕ ਆ। ਅੱਗੇ ਬਾਈ ਇਹ 3 ਨੰਬਰ ਝੋਟੀ, ਇਹਦੀ ਕੀ ਡਿਟੇਲ ਆ, ਕਿੰਨੀ ਉਮਰ ਦੀ ਆ?
ਇਹਦੀ ਵੀਰੇ ਡਿਟੇਲ, ਇਹ ਆਪਣੇ 2.75 ਸਾਲ ਦੀ ਝੋਟੀ ਆ, ਆਪਣੀ ਘਰ ਦੀ ਮੱਝ ਸੀਗੀ।
ਤੇ ਦੁੱਧ ਉਹਨਾਂ ਨੇ ਵੀ ਮਤਲਬ 15-16 ਦੇ ਰਾਉਂਡ ਉਹਨਾਂ ਨੇ ਵੀ ਦਿੱਤਾ ਦੁੱਧ ਜੀ।
ਠੀਕ ਆ।
ਬਾਕੀ ਕੱਦ ਕਾਠ ਬਹੁਤ ਆ ਇਹਨਾਂ ਦੀ ਮਾਂ ਦਾ ਵੀ।
ਵੀ ਇਹਦੀ ਮਦਰ ਦਾ ਸੀਗਾ।
ਹਾਂਜੀ ਹਾਂਜੀ।
ਤੇ ਉਮਰ ਦੇ ਹਿਸਾਬ ਨਾਲ ਕੱਦ ਇਹਦਾ ਬਹੁਤ ਆ ਹਨਾ ਬਾਈ?
ਹਾਂ, ਬਹੁਤ ਬਹੁਤ ਵੀਰੇ, 2.75 ਸਾਲ ਦੀ ਆ, ਬਸ ਹੋ ਗਈ ਤਿਆਰ ਪਿਆ।
ਸਹੀ ਗੱਲ ਆ। ਤੇ ਥਣ ਚਾਰ ਹੀ ਆ ਬਾਈ?
ਹਾਂਜੀ ਹਾਂਜੀ, ਚਾਰ ਹੀ ਦੇਖ ਲਓ ਜੀ।
ਠੀਕ ਆ, ਲੈ ਥਣ ਆਪਾਂ ਬਾਈ ਚੈੱਕ ਕਰਵਾ ਦਿੰਦੇ।
ਭਾਵੇਂ ਹੱਥ ਲਾ ਕੇ ਦੇਖੋ, ਐਂ ਬਾਹਲਾ ਵੀ ਤਾਂ ਉਹ ਨਹੀਂ ਕਰਦੀ।
ਸਹੀ ਗੱਲ ਆ, ਸਾਊ ਸੀਲਾ ਹਨਾ।
ਹਾਂ, ਪੂਰਾ ਸਾਊ ਹੈ ਜੀ।
ਬਾਕੀ ਸਿੰਗਾਂ ਦਾ ਸਾਈਜ਼ ਵੀ ਬਹੁਤ ਚੰਗਾ ਆ ਗਿਆ ਬਾਈ।
ਸਿੰਗਾਂ ਦਾ, ਹਾਂਜੀ ਬਿਲਕੁਲ।
ਤੇ ਜੇ ਗੱਲ ਕਰੀਏ ਟੀਕਾ ਲੈਣ ਦੀ, ਐ ਮੰਨ ਲਓ ਵੀ 2 ਮਹੀਨੇ 1.5 ਮਹੀਨਾ ਸਾਂਭ ਕੇ ਟੀਕਾ ਲੈ ਲੈਣਾ ਹਨਾ।
ਹਾਂ, ਲੈ ਲੈਣਾ ਜੀ, ਲੈਣਾ ਬਿਲਕੁਲ ਬਿਲਕੁਲ।
ਤੋਰੋਗੇ ਬਾਪੂ ਇਹਨੂੰ ਮਾੜਾ ਜਿਹਾ ਇੱਧਰੋਂ ਤੋਰ ਦੋ ਖੋਲ ਕੇ।
ਮਾੜਾ ਜਿਹਾ ਤੋਰ ਲੈਂਦੇ ਉਹਨਾਂ ਨੂੰ।
ਬਾਕੀ ਬਾਈ ਪਲੀ ਵੀ ਬਹੁਤ ਆ।
ਬਲੀ ਬਿਲਕੁਲ, ਹਾਂਜੀ ਹਾਂਜੀ, ਬਾਕੀ ਸੇਵਾ ਦੇ ਸਿਰ ਤੇ ਆ।
ਟੀਕੇ ਦੇ ਕਾਬਲ ਹੋਣਾ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਫਿਰ ਇਹਦਾ ਵੀ ਦੱਸੋਗੇ ਕਿੰਨਾ?
ਮੁੱਲ ਇਹਦਾ ਆਪਾਂ ਕਰ ਲਾਂਗੇ ਜੀ, ਮੰਨ ਕੇ ਚੱਲੋ 70 ਕੁ ਦਾ ਕਰ ਲਾਂਗੇ।
ਠੀਕ ਆ ਬਾਈ, 70,000 ਰੁਪਏ।
ਹਾਂਜੀ ਹਾਂਜੀ। ਬਾਕੀ ਕੋਈ ਗੱਲ ਨੀ, ਜਦੋਂ ਆ ਕੇ ਕੋਈ ਮਾਨ ਤਾਨ ਦਾ ਕਰ ਲਾਂਗੇ, ਕੋਈ ਚੱਕਰ।
ਠੀਕ ਆ ਬਾਈ।
ਠੀਕ ਹੈ ਜੀ।
ਬਾਈ ਕਹਿੰਦੇ ਆਏ ਗਏ ਤਾਂ ਬਾਈ ਮਾਨ ਤਾਨ ਹੋ ਜੂ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਮਦਰ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆਗਾ। ਤੇ ਜੇ ਗੱਲ ਕਰੀਏ ਥਣਾਂ ਦੇ ਸਾਈਜ਼ ਦੀ, ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ, ਕੁਆਲਿਟੀ ਥਣਾਂ ਦੀ ਇੱਕ ਨੰਬਰ ਆ ਗਈ। ਬਾਕੀ ਚੰਗੀ ਚੀਜ਼ ਲੁਕਦੀ ਨੀ ਗੀ, ਚੜਾਈ ਦੇਖੋ ਨਾ ਬਾਈ ਪਿੱਛੇ।
ਬਹੁਤ ਚੜਾਈ ਪੂਰੀ ਹੈ ਜੀ ਦੇਖੋ।
ਸਹੀ ਗੱਲ। ਮੋੜ ਲਿਆ ਬਾਪੂ, ਕੋਈ ਗੱਲ। ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਹੀਂ ਕੀਤਾ, ਬਾਈ ਕਹਿੰਦਾ 70,000 ਰੁਪਇਆ ਬਾਈ ਇਹਦਾ ਮੁੱਲ ਆ। ਬਾਕੀ ਆਏ ਗਏ ਤਾਂ ਥੋੜਾ ਘਣਾ ਮਾਨ ਤਾਨ ਜ਼ਰੂਰ ਹੋ ਜਾਊਗਾ ਥੋੜਾ ਜਿਹਾ ਮਤਲਬ।
ਜੇ ਬਾਈ ਇਹਦੀ ਮਾਂ ਦਿਖਾਤੀ ਆਪਾਂ, ਬੰਦਾ ਛੱਡ ਕੇ ਨਹੀਂ ਜਾਂਦਾ।
ਠੀਕ ਆ।
ਇਹ ਹੀ ਆ।
ਮਦਰ ਆਪਣੇ ਹੁਣ ਕੋਲੇ ਆ ਕਿ ਸੇਲ ਹੋ ਗਈ?
ਹਾਂ, ਹੈਗੀ ਹੈਗੀ ਕੋਲੇ ਜੀ ਇੱਕ ਬਾਈ, ਜੇ ਕੋਈ ਆਊਗਾ ਉਦੋਂ ਦਿਖਾ ਦਾਂਗੇ, ਕੋਈ ਗੱਲ ਨਹੀਂ ਆਪਾਂ।
ਠੀਕ ਆ ਬਾਈ।
ਹਾਂਜੀ।
ਮਦਰ ਬਾਈ ਦੇ ਬਾਈ ਕੋਲੇ ਹੀ ਆ। ਬਾਈ ਕਹਿੰਦਾ ਕੋਈ ਵੀ ਵੀਰ ਆਊਗਾ ਸੌਦਾ ਕਰਨ ਵੇਲੇ ਨਾ, ਆਪਾਂ ਉਹਨੂੰ ਦਿਖਾ ਦਿਆਂਗੇ। ਤੇ ਅੱਗੇ ਬਾਈ ਲਾਸਟ ਤੇ 4 ਨੰਬਰ ਗੱਭਣ ਆ ਗਈ ਬੱਸੀ।
ਹਾਂਜੀ ਹਾਂ, ਗੱਭਣ ਆ ਜੀ ਇਹ।
ਕਿੰਨੇ ਟਾਈਮ ਦੀ ਬਾਈ ਚੈੱਕ ਪਾਸ ਹੈ?
ਇਹ 6 ਮਹੀਨਿਆਂ ਦੀ ਵੀਰੇ ਆਪਾਂ।
6 ਮਹੀਨੇ।
ਹਾਂਜੀ, ਇਹ ਵੀ 2.75 ਸਾਲ ਦੀ ਹੈ ਬਸ।
ਠੀਕ ਆ।
ਤੇ ਇਹਦੀ ਵੀ ਮਾਂ ਆਪਣੇ ਕੋਲ ਪਹਿਲਾਂ ਸੀਗੀ, ਚਲੋ ਥੋੜੇ ਟਾਈਮ ਪਹਿਲਾਂ ਆਪਾਂ ਉਹ ਕਰਤੀ ਸੀਗੀ ਨਾ, ਤੇ ਉਹਦਾ ਵੀ ਰਿਕਾਰਡ 15-16 ਰਿਹਾ ਜੀ।
ਠੀਕ ਹੈ ਬਾਈ।
ਹਾਂ, ਬਹੁਤ ਵਧੀਆ ਜੀ, ਸਾਹੀਵਾਲ ਨਸਲ ਆ, ਹਾਂਜੀ।
ਥਣ ਬਹੁਤ ਚੰਗਾ ਹਨਾ।
ਤੇ ਹੂੰ
6 ਮਹੀਨਿਆਂ ਦੀ ਬਾਈ ਚੈੱਕ ਪਾਸ ਆ। ਜੇ ਕੋਈ ਵੀਰ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਕਰਾ ਸਕਦਾ। ਉਮਰ ਹਜੇ ਨਿਆਣੀ ਆ, ਕੋਈ ਉਮਰ ਨਹੀਂ ਜ਼ਿਆਦਾ। ਬਾਕੀ ਬਾਈ ਨੇ ਹੁਣ ਦੱਸਿਆ ਹੀ ਹੈ ਨਾ ਇੰਨੀ ਕੁ ਉਮਰ ਦੀ ਵੀ ਆ ਇਹ।
ਹੂੰ
ਸਿੰਗ ਜ਼ਰੂਰ ਆ ਬਾਈ, ਦਿਖਾਏ ਨਹੀਂ ਸੀ ਫਿਰ।
<laughs> ਦਗਾਏ ਬਸ ਥੋੜੇ ਬਹੁਤ ਦਗਾ ਤੇ ਬਸ ਇੰਨੇ ਕੀ ਰਹਿੰਦੇ ਆ ਫਿਰ, ਇਹਦਾ ਵਾਧੇ ਨਹੀਂ।
ਠੀਕ ਆ ਬਾਈ, ਇੰਨੇ ਕੀ ਰਹਿਣਗੇ ਬਾਈ।
ਹਾਂਜੀ ਹਾਂਜੀ। ਹੂੰ
ਵਿੱਚ ਲੋਕਾਂ ਦੀ ਮੰਗ ਹੁੰਦੀ ਆ ਵੀ ਸਾਹੀਵਾਲ ਬਰੀਡ ਹੀ ਸਾਨੂੰ ਚਾਹੀਦੀ ਹੈਗੀ।
ਹਾਂਜੀ, ਬਿਲਕੁਲ ਫੁੱਲ ਆ।
ਫੁੱਲ ਬਰੀਡ ਆ ਗਈ ਕਿ ਨਹੀਂ ਬਾਈ? ਬੰਨ ਲਾ ਲਓ ਜਾਂ ਥੱਲਿਓਂ ਝਾਲਰ ਝੁੱਲਰ ਲਾ ਲਓ, ਇੱਕ ਨੰਬਰ ਆ ਗਈ।
ਬਿਲਕੁਲ ਬਿਲਕੁਲ ਫੁੱਲ ਆ ਜੀ। ਹਾਂਜੀ, ਮਾੜਾ ਤੋਰ ਲਿਓ ਤੈਨੂੰ।
ਖੋਲਿਓ ਬਾਪੂ ਇਹਨੂੰ ਵੀ ਮਾੜਾ ਜਿਹਾ ਤੋਰ ਦਿਓ, ਭਾਵੇਂ ਨੇੜੇ ਤੋਰ ਦਿਓ।
ਹਾਂ, ਨੇੜੇ ਤੋਂ।
ਬਾਕੀ ਸਮੀ ਪਲੀ ਬਾਈ ਚੈੱਕ ਕਰੋ, ਬੜੀ ਹੈਗੀ। ਦੁੱਧ ਕਿੰਨਾ ਦੇ ਦੂ ਬਾਈ ਇਹ?
ਦੁੱਧ ਵੀਰੇ ਦੇ ਦੂਗੀ ਇਹ ਵੀ 13 14, 15 ਤੋਂ ਥੱਲੇ ਨਹੀਂ ਦਿੰਦੀ।
ਠੀਕ ਆ।
ਹਾਂ, ਬਾਕੀ ਗੋਲ ਮਟੋਲ, ਬਾਕੀ ਆਪਦੇ ਉਹਦੇ ਤੇ ਆ ਹਨਾ, ਸੇਵਾ ਤੇ ਆ, ਜਿਵੇਂ ਕੋਈ ਖਾਣਾ ਪਾਣੀ ਪਾਉਂਦਾ।
ਬਾਕੀ ਗੋਲ ਮਟੋਲ ਪਈ ਆ ਹਨਾ। ਹਾਂ ਸਹੀ ਗੱਲ ਆ। ਬਾਕੀ ਸੇਵਾ ਸੰਭਾਲ ਆ ਹਨਾ, ਜਿਵੇਂ ਦੀ ਕੋਈ ਕਰੂਗਾ ਉਵੇਂ ਦਾ ਖੁਰਾਕ ਦੇ ਦੂ।
ਹੂੰ ਹੂੰ ਬਿਲਕੁਲ। ਕੋਈ ਗੱਲ ਨਹੀਂ, ਮਾੜਾ ਜਿਹਾ ਇੱਥੇ ਹੀ ਤੋਰ ਦੋ, ਐਂ ਬੰਨ ਕੇ ਐਂ ਨੂੰ ਭੱਜੂਗੀ, ਮੈਂ ਭਾਈ ਦੀ ਥੋੜੀ ਜੀ।
ਹਾਂ, ਇੱਥੇ ਆਏ ਜੀ ਤੋਰ ਦੋ ਬਾਪੂ ਅੰਦਰ। ਠੀਕ ਆ ਬਾਈ, ਥੋੜਾ ਜਿਹਾ ਬਾਈ ਬੱਚਾ ਹੈਗਾ ਹਜੇ, ਉਮਰ ਛੋਟੀ ਆ।
ਹਾਂ ਹਾਂ ਹਾਂ, ਬੱਚਾ ਕਰਕੇ ਕਰਦਾ ਹੈਗਾ। ਬਾਕੀ ਤਾਂ ਬਹੁਤ ਵਧੀਆ ਦੇਖੋ।
ਭੱਜਦੀ ਹੈਗੀ। ਬਾਕੀ ਤੋਰਾ ਧਾਰਾ ਬਾਈ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਗਿਆ।
ਹਾਂਜੀ ਹਾਂਜੀ
ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ, ਚੈੱਕ ਪਾਸ ਆ ਬਾਈ।
ਹਾਂਜੀ ਬਿਲਕੁਲ।
ਜੇ ਕੋਈ ਮੰਨ ਕੇ ਚਲੋ ਸੋਡੀ ਦਾ ਚੈੱਕ ਕਰਵਾਈ ਵੀ ਆ, ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਕਰ ਸਕਦਾ?
ਕਰ, ਮੈਂ ਕਹਿੰਦਾ ਕਰ ਸਕਦਾ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਬਾਈ।
ਇੱਕ ਵੀਰੇ ਹੋਰ ਦਿਖਾ ਦਿੰਦੇ, ਜਿਹੜੀ ਆਪਾਂ ਉਹ ਝੋਟ ਦੀ ਗੱਲ ਕੀਤੀ ਸੀਗੀ 2.75 ਸਾਲ ਵਾਲੀ, ਉਹਦੀ ਮਾਂ ਸਾਹਮਣੇ ਦੇਖੋ ਜੀ, ਆਹ ਖੜੀ ਆ।
ਦੇਖੋ ਬਾਈ।
ਆਹ ਦੇਖੋ ਕੱਦ ਕਾਠ ਪੂਰਾ ਥਣ, ਇਹ ਉਹਦੀ ਉਹ ਆ ਜੀ ਹਨਾ।
ਸਹੀ ਗੱਲ। ਅਸਲ ਵਿੱਚ ਲੰਮੀ ਬਹੁਤ ਆ ਹਨਾ।
ਲੰਮੀ ਬਹੁਤਾ ਦੇਖੋ ਜੀ ਪੂਰੀ। ਇਹ ਉਹਦੀ ਝੋਟੀ ਦੀ ਗੱਲ ਕਰਦੇ ਜੇ ਕਿਸੇ ਨੇ ਦੇਖਣੀ ਆ।
ਸਹੀ ਗੱਲ ਆ ਬਾਈ। ਇਹ ਦੇਖਣੀ ਆ ਕੇ ਬਾਈ ਦੇਖ ਸਕਦੇ ਹੋ, ਇਹ ਉਹਦੀ ਮਾਂ ਦੀ ਝੋਟੀ ਦੀ ਕਿ ਨਹੀਂ ਬਾਈ?
ਹਾਂ ਹਾਂਜੀ ਹਾਂ, ਆਹ ਵਾਲੀ ਝੋਟੀ ਦੀ ਜਿਹੜੀ ਆਪਾਂ ਗੱਲ ਕਰਦੇ ਸੀਗੇ।
ਸਹੀ ਗੱਲ ਆ।
ਹਾਂਜੀ ਹਾਂ, ਆਹ
ਆਪ ਹੀ ਦੱਸੀ ਜਾਂਦੇ।
ਤੇ ਆ ਬਾਈ ਉਹਨਾਂ ਮਗਰ ਆ ਬੱਚੇ ਆ ਗਏ, ਬੱਚਿਆਂ ਦੀ ਕੁਆਲਿਟੀ ਵੀ ਇੱਕ ਨੰਬਰ ਆ ਗਈ।
ਦੇਖੋ ਜੀ। ਹਾਂਜੀ
ਇਹ ਤਾਂ ਬਾਈ ਕਹਿੰਦਾ ਥੋੜਾ ਜਿਹਾ ਮੰਨ ਕੇ ਚੱਲੋ ਵੀ ਘਰੇ ਕੰਮ ਘੱਟ ਹੁੰਦਾਗਾ, ਸਰਦਾ ਨਹੀਂ ਬਾਪੂ ਦਾ ਕਰਕੇ।
ਹਾਂਜੀ।
ਕਹਿੰਦਾ ਤਾਂ ਆਪਾਂ ਸੇਲ ਕਰਦੇ ਹਾਂ ਕਿ ਨਹੀਂ ਬਾਈ?
ਬਿਲਕੁਲ ਬਿਲਕੁਲ ਵੀਰੇ।
ਠੀਕ ਹੈ ਬਾਈ। ਤੇ ਨਗ ਸੀਗੇ ਵੀਰੇ ਕੋਲੇ 4 ਬਾਈ 4 ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦਾ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।